ਅਸੀਂ ਆਏ ਪਹੁੰਚ ਗਏ ਜੀ ਪੂਨਾ। ਆਹੋ, ਤੇ ਇੱਥੇ ਲਾਗੇ ਬੰਨੇ ਕਿਤੇ ਚਾਹ ਪਾਣੀ ਨਹੀਂ ਮਿਲਦਾ। ਇੱਕ ਤੁਹਾਨੂੰ ਨਵੀਂ ਗੱਲ ਦੱਸਾਂ, ਇੱਧਰ ਪੂਨਾ ਦੇ ਗੁਜਰਾਤ ਦੇ ਵਿੱਚ ਨਾ, ਇੱਧਰ ਜੇ ਮਹਾਰਾਸ਼ਟਰ ਦੇ ਵਿੱਚ ਕੀ ਨਾਂ ਲਈਦਾ ਵਾ ਆਪਣਾ, ਮਹਾਰਾਸ਼ਟਰ ਦੇ ਵਿੱਚ ਇੱਧਰ ਬਿਹਾਰ ਦੇ ਲੋਕ ਘੱਟ ਆ। ਇਹ ਸਫਾਈ ਸਫੂਈ ਕਰਦੇ ਰਹਿੰਦੇ ਆ ਨਾ, ਬੋਕਰ ਬਾਕਰ ਮਾਰਦੇ ਰਹਿੰਦੇ ਆ ਦੋ ਤਿੰਨ ਸਾਲੀ। ਤੇ ਇੱਧਰ ਉਹ ਉਹਨਾਂ ਵਿਚਾਰਿਆਂ ਪੰਜਾਬੀ ਸਮਝ ਆਉਂਦੀ ਨਹੀਂ। ਵਿਸ਼ਵਾਸ ਕਰਕੇ ਜਾਣਿਓ ਕਿ ਵੱਡੀ ਦੁਕਾਨ 'ਤੇ ਜਾਂ ਕਿਸੇ ਟੈਲਕੋ ਦੇ ਸ਼ੋਅਰੂਮ 'ਚ ਜਿਹੜਾ ਮਰਾਠੀ ਬੰਦੇ ਆ, ਉਹ ਇਹ ਗੱਲ ਪੁੱਛਦੇ ਵੀ ਆਹ ਜਿਹੜਾ ਖਾਲਿਸਤਾਨੀ ਉਗਰਵਾਦੀ, ਇਹਦਾ ਮਤਲਬ ਕੀ ਬਣਦਾ ਵਾ? ਆਂਦਾ ਸਾਨੂੰ ਅਜੇ ਤੱਕ ਇਹ ਮਤਲਬ ਨਹੀਂ ਦੱਸਿਆ ਵੀ ਸਰਦਾਰ ਜੀ ਅਸੀਂ ਤੁਹਾਨੂੰ ਵੇਖ ਕੇ ਆਵਾਜ਼ ਮਾਰੀ ਆ, ਆਹ ਮਤਲਬ ਪੁੱਛਣ 'ਤੇ ਮਾਰਿਆ ਵੀ ਮੀਡੀਆ 'ਤੇ ਬੜਾ ਕੁਝ ਦੱਸਦਾ ਉਹ। ਮੈਂ ਕਿਹਾ ਬਾਊ ਜੀ, ਫਿਰ ਉਹਨਾਂ ਨੂੰ ਦੱਸੀਦਾ ਖਾਲਸ ਦਾ ਮਤਲਬ ਕੀ ਹੁੰਦਾ, ਸਤਾਨ ਦਾ ਮਤਲਬ ਕੀ ਹੁੰਦਾ ਹੈ ਅਤੇ ਉਗਰਵਾਦੀ ਦਾ ਮਤਲਬ ਕੀ ਹੁੰਦਾ। ਫਿਰ ਉਹਨਾਂ ਫਿਰ ਉਹਨਾਂ ਨੂੰ ਸਾਰਾ ਕੁਝ ਦੱਸੀਦਾ ਵਾ। ਕਹਿੰਦਾ ਅੱਛਾ, ਹਾਂ ਵੀ ਸਾਨੂੰ ਤਾਂ ਨੈਸ਼ਨਲ ਮੀਡੀਆ ਇਹੋ ਹੀ ਆ, ਖਾਲਿਸਤਾਨੀ ਉਗਰਵਾਦੀ, ਖਾਲਿਸਤਾਨੀ ਉਗਰਵਾਦੀ, ਬਹੁਤ ਡਰ ਹੈ, ਖਤਰਾ ਹੈ, इनके उग्रवादी बड़े तगड़े तगड़े हैं हैं जिसको मर्जी पेल दो। ਉਹ ਮੈਂ ਜੀ ਇਹੋ ਜਿਹਾ ਕੁਛ ਨਹੀਂ ਹੈਗਾ, ਠੀਕ ਹੈ ਨਾ? ਆਹੋ, ਖਾਲਿਸਤਾਨੀ ਦਾ ਜਾਂ ਕਿਸੇ ਚੀਜ਼ ਦਾ, ਠੀਕ ਆ। ਫਿਰ ਉਹਨਾਂ ਨੂੰ ਦੱਸੀਦਾ ਵੀ ਖਾਲਿਸਤਾਨ ਦਾ ਆਹ ਮਤਲਬ ਬਣਦਾ ਜੇ। ਉਹ ਆਂਦੇ ਸੌਰੀ ਸੌਰੀ। ਤਕਰੀਬਨ ਤਕਰੀਬਨ ਗੁਜਰਾਤ ਦੇ ਵਿੱਚ ਜਿਹੜੇ ਗੁਜਰਾਤੀ ਆ, ਉਹ ਦੂਜੇ ਤੀਜੇ ਨਹੀਂ, ਗੁਜਰਾਤੀ। ਤੇ ਮੈਂ ਗੁਜਰਾਤ ਮਹਾਰਾਸ਼ਟਰ ਚੱਲਦਾ ਨਾ, ਵੀਡੀਓ ਵੂਡੀਓ ਬਣਾਉਂਦਾ ਰਹਿੰਦਾ ਤੇ ਹਾਂ ਉਹ ਕਈ ਬੰਦੇ ਜਾਣ ਪਛਾਣ ਦੇ ਹੋਏ ਆ ਤੇ ਉਹ ਆਵਾਜ਼ ਮਾਰ ਕੇ ਬਹਾ ਲੈਂਦੇ ਆ। ਆਂਦੇ ਵੀ ਸਾਨੂੰ ਇਹ ਗੱਲ ਦਾ ਇੱਕ ਮਤਲਬ ਦੱਸ ਦਿਓ ਵੀ ਇਹਦਾ ਮਤਲਬ ਕੀ ਬਣਦਾ ਖਾਲਿਸਤਾਨ ਦਾ ਤੇ ਉਹ ਜਾਂ ਉਗਰਵਾਦ ਦਾ। ਫਿਰ ਉਹਨਾਂ ਨੂੰ ਦੱਸੀਦਾ, ਕਹਿੰਦੇ ਹਾਂ ਵਾਕਈ ਗੱਲ ਠੀਕ ਆ। ਆਹ ਗਾੜੀ ਆ ਪਹਾੜੀ, ਚਾਹ ਪੀਣ ਆਏ ਆ ਚੜ੍ਹਾਈ ਤੇ, ਕੁੜੀ ਹਵਾ ਜ਼ੋਰ ਹੋ ਗਿਆ। ਹੁਣ ਉੱਥੇ ਇੱਕ ਦੁਕਾਨ ਵਾਲਾ ਮਿਲ ਪਿਆ, ਉਹਨੇ ਆਵਾਜ਼ ਮਾਰ ਲਈ, ਕਹਿੰਦਾ ਸਰਦਾਰ ਜੀ ਬਹਿ ਜਾਓ। ਬਹਿ ਗਏ। ਅਭੀ ਗੁੱਸਾ ਨਾ ਕਰਿਓ, ਅਸੀਂ ਇੱਕ ਗੱਲ ਦਾ ਮਤਲਬ ਪੁੱਛਣਾ ਤੁਹਾਨੂੰ, ਅਸੀਂ ਤੁਹਾਨੂੰ ਪੰਜਾਬੀ ਵੇਖ ਕੇ ਆਵਾਜ਼ ਮਾਰੀ। ਉਹ ਪਹਾੜੀ ਲਾਗੇ ਗੱਡੀ ਖਲੋਤੀ ਸਾਡੀ, ਚੜ੍ਹਾਈ ਚੜ੍ਹਾਈ ਆ, ਸਾਹ ਚੜ੍ਹ ਗਿਆ ਯਾਰ। ਇੱਕ ਡੇਢ ਕਿਲੋਮੀਟਰ ਆਉਣਾ ਪੈਂਦਾ ਤੁਰ ਕੇ, ਤੁਰ ਕੇ। ਅਸੀਂ ਕਦੀ ਅਸੀਂ ਅਸੀਂ ਤਾਂ ਕਦੀ ਤੁਰੇ ਤਰੇ ਨਹੀਂ ਤੁਰ ਕੇ, ਹੈ ਨਾ, ਕਰਕੇ ਆਉਣਾ ਪੈਂਦਾ ਤੁਰ ਕੇ ਇੱਕ ਦੋ ਕਿਲੋਮੀਟਰ। ਕੁੜੇ ਧੂੰਆਂ ਨਿਕਲ, ਸਾਹ ਚੜ੍ਹ ਜਾਂਦਾ ਤੇ ਅਸੀਂ ਕਿਹੜੇ ਚੱਲਦੇ ਰਹਿੰਦੇ ਹਾਂ ਪੈਦਲ ਪੈਦਲ ਆ। ਫਿਰ ਉਹਨਾਂ ਨੂੰ ਦੱਸਿਆ, ਆਂਦੇ ਅੱਛਾ ਜੀ ਸਰਦਾਰ ਜੀ, ਆਹ ਮਤਲਬ ਬਣਦਾ ਵਾ। ਮੈਂ ਆਹੋ ਭਾਈ, ਆਹ ਮਤਲਬ ਬਣਦਾ ਜੇ। ਆਂਦਾ ਪੰਜਾਬ ਦਾ ਨੈ- ਉਹ ਜਿਹੜਾ ਮੀਡੀਆ ਵਾ, ਸੋਸ਼ਲ ਮੀਡੀਆ ਸੁਣੀਦਾ ਵਾ, ਪਰ ਪੰਜਾਬੀ ਸਾਡੇ ਸਮਝ ਨਹੀਂ ਨਾ ਆਉਂਦੀ ਆ। ਹੁਣ ਤੁਸੀਂ ਮਾੜਾ ਜਿਹਾ ਐ ਚੰਗੀ ਤਰ੍ਹਾਂ ਐ ਸਮਝਾਤਾ ਵਾ ਤੇ ਸਾਡੇ ਪੱਲੇ ਪੈ ਗਈ ਗੱਲ ਵੀ ਖਾਲਸ ਦਾ ਮਤਲਬ ਕੀ ਹੁੰਦਾ ਵਾ, ਜਸਤਾਨ ਦਾ ਮਤਲਬ ਕੀ ਹੁੰਦਾ, ਉਗਰਵਾਦੀ ਦਾ ਮਤਲਬ ਕੀ ਆ, ਭਿੰਡਰਾਂ ਵਾਲਾ ਕੌਣ ਸੀ ਹੈਂ, ਤੇ ਇੰਦਰਾ ਗਾਂਧੀ ਨੇ ਕਿਉਂ ਅਟੈਕ ਕੀਤਾ, ਇਹੋ ਜਿਹੀਆਂ ਗੱਲਾਂ। ਕਿਉਂਕਿ ਜਿਹੜਾ ਕੋਈ ਨਹੀਂ, ਹਾਂ, ਇਹ ਬੰਦਾ ਸਮਝਾਉਣ ਵਾਲਾ ਹੋਵੇ, ਬੰਦੇ ਦੀ ਸਮਝ ਪੈ ਜਾਂਦੀ ਗੱਲ। ਉਹਨਾਂ ਤੋਂ ਬਾਅਦ ਨੈਸ਼ਨਲ ਮੀਡੀਆ ਧਿੱਤ ਤੇਰੇ ਦੀ, ਧਿੱਤ ਤੇਰੇ ਦੀ, ਉਗਰਵਾਦੀ ਭਿੰਡਰਾਂ ਵਾਲਾ, ਉਹ ਜੇ ਉਹ ਬੋ ਸੋ, ਹਨਾ, ਧੱਕੀ ਫਿਰਦਾ ਮੀਟਰ, ਉਹ ਦੱਸਦਾ ਹੀ ਕੱਖ ਨਹੀਂ ਮਤਲਬ ਕਿਸੇ ਦਾ, ਕਿਹਦਾ ਕੀ ਮਤਲਬ ਬਣਦਾ, ਕੀ ਨਹੀਂ ਬਣਦਾ ਨਾ। ਆਹੋ, ਅੱਜ ਬਾਬਾ ਅੱਧਾ ਘੰਟਾ ਲੱਗੇ ਰਹੇ ਬੱਚੇ ਦੇ ਵਿਚਾਰੇ ਉੱਥੇ ਮਰਾਠੀ, ਇਹ ਨਹੀਂ ਵੀ ਜ਼ਿਆਦਾ ਉਮਰ ਦੇ, ਮੈਂ ਕਿਹਾ ਮੰਨ ਲਾ ਵੀ ਪੰਜੀਆਂ ਅਠਾਈਆਂ ਸਾਲਾਂ ਦੇ ਵਿੱਚ ਵਿੱਚ ਹੋਣਾ, ਵੀਹ ਤੋਂ ਵੀਹ ਤੋਂ ਪਲੱਸ, ਅਠਾਈ ਤੋਂ ਮਾਈਨਸ। ਮੁੰਡੇ ਜਿਹੜੇ ਕਾਲਜਾਂ ਕਾਲਜਾਂ ਵਾਲੇ ਜਿਹੜੇ ਪੜ੍ਹਦੇ ਆ, ਉਹਨਾਂ ਦੀ ਗੱਲ ਕਰਦਾ। ਆਹੋ, ਤੇ ਉਹ ਉਹ ਪੁੱਛਦੇ ਵੀ ਉੱਥੇ ਕੀ ਹਿਸਾਬ ਦਾ ਬਾਰਡਰ ਦਾ, ਕਿੱਦਾਂ ਆ ਜਾਂਦੇ ਆ, ਕਿੱਦਾਂ ਕੀ ਆ। ਉਹ ਮੈਂ ਕਿਹਾ ਭਾਈ ਮੀਆਂ ਉੱਥੇ ਲੱਗੀ ਤਾਰ, ਮੈਂ ਇੱਥੇ ਲਾਗੇ ਰਹਿੰਦੇ, ਸਾਨੂੰ ਪਤਾ। ਮੈਂ ਕਿਹਾ ਤੂੰ ਵੀ ਤਾਰ ਦੇ ਵਿੱਚ ਬੰਦਾ ਕਿੱਦਾਂ ਆ ਜਾਊ। ਤੇ ਦੂਜੀ ਗੱਲ ਇਹ, ਥਾਣੇ ਦਾ ਮਤਲਬ ਕੋਈ ਨਹੀਂ ਉੱਥੇ, ਪੰਜਾਹ ਕਿਲੋਮੀਟਰ ਤੱਕ ਬੀ ਐਸ ਐਫ ਲੱਗੀ ਆ, ਬੀ ਐਸ ਐਫ ਫੜਦੀ, ਥਾਣੇ ਵਾਲਿਆਂ ਨੂੰ ਹੈਂਡਓਵਰ ਕਰਦੀ ਆ ਹੈਂ ਬਾਅਦ ਚੋਂ। ਤੇ ਉੱਥੋਂ ਕਿੱਥੇ ਆ ਜਾਣੇ ਉਗਰਵਾਦੀ ਵੀ? ਆਹੋ, ਆਂਦੇ ਆਹ ਤਾਂ ਗੱਲ ਸਹੀ ਆ। ਹਾਂ, ਪੰਜਾਹ ਕਿਲੋਮੀਟਰ ਏਰੀਆ ਵਾ, ਉਹਦੇ ਵਿੱਚ ਕਿੱਥੋਂ ਆ ਜਾਣੇ ਆ? ਫਿਰ ਉਹਨਾਂ ਨੂੰ ਹਿੰਦੀ ਵਿੱਚ ਮਾੜਾ ਆ ਜਾਣਾ ਤਰੀਕ ਦੇ ਕੇ ਅੱਧਾ ਪੌਣਾ ਘੰਟਾ ਲੱਗਾ ਉਹਨਾਂ ਬਾਹਰ ਖੜਿਆ। ਆਂਦੇ ਅੱਛਾ ਜੀ ਅੱਛਾ, ਆਹ ਗੱਲਬਾਤ ਆ। ਉਹ ਮੈਂ ਕਿਹਾ ਭਾਈ ਸਾਹਿਬ ਕੋਈ ਉਗਰਵਾਦੀ ਨਹੀਂ ਆਉਂਦਾ ਇੱਧਰ, ਨਾ ਕੋਈ ਖਾਲਿਸਤਾਨੀ ਤੇ ਨਾ ਕੋਈ ਉਗਰਵਾਦੀ ਹੈ, ਠੀਕ ਆ। ਖਾਲਸਾ ਦਾ ਮਤਲਬ ਆਹ ਹੁੰਦਾ ਜੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਜੇ। ਪੂਰੀ ਡਿਟੇਲ 'ਚ ਸਮਝਾਈਦਾ ਹਿੰਦੀ 'ਚ। ਆਹ ਹੁਣ ਕਈ ਮਤਲਬ ਸਾਨੂੰ ਪੰਜਾਬੀ ਦੇ ਵਿੱਚ ਉਹਨਾਂ ਦਾ ਹਿੰਦੀ ਦਾ ਨਹੀਂ ਸਮਝ ਆਉਂਦੀ, ਤੇ ਉਹ ਉਸੇ ਵੇਲੇ ਗੂਗਲ ਕਰ ਲੈਂਦੇ ਸਾਨੂੰ ਵੀ ਆਹ ਆਹ ਇਹਦਾ ਮਤਲਬ ਬਣਦਾ। ਹੁਣ ਕਈ ਸ਼ਬਦ ਇਹੋ ਜਿਹੇ ਆ, ਉਹ ਗੂਗਲ ਦੱਸਦਾ ਹੀ ਨਹੀਂ ਗਾ, ਉਹ ਗੂਗਲ ਦੇ ਵਿੱਚ ਆਉਂਦੇ ਹੀ ਨਹੀਂ, ਜਿਹੜੀ ਆਪਣੀ ਠੇਠ ਪੰਜਾਬੀ ਭਾਸ਼ਾ ਬੋਲੀਏ ਜੇ ਆਪਾਂ ਤੇ। ਆਹੋ, ਤੇ ਐ ਕਰਕੇ ਆਹ ਜਿਹੜਾ ਸਾਰਾ ਮੀਡੀਆ ਨਾ ਇੰਟਰਨੈਸ਼ਨਲ, ਕੁੱਤੇ ਖਾਣ ਇਹਨਾਂ ਨੂੰ ਤੋੜ ਤੋੜ ਕੇ ਸਾਲਿਆਂ ਨੂੰ, ਇਹਨਾਂ ਬਹੁਤੀ ਦੁਨੀਆ ਭੰਬਲ ਭੂਸੇ ਪਾਈ ਆ। ਖਤਰਾ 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 ਖਤਰਾ, ਪਤਾ ਨਹੀਂ ਕੀ ਮਿਸਾਈਲ ਵੱਜਣੀ ਸਾਲੀ ਉੱਤੋਂ ਆ ਕੇ। ਆਹੋ, ਉੱਧਰ ਬਾਪੂ ਦਾ ਲਿਆ, ਉੱਧਰ ਕੋਈ ਹੁੰਦਾ ਨੀ ਗਾ। ਹੈਂ, ਇੱਧਰ ਧੁੱਸ ਦਿੱਤੀ ਆ, ਚੜ੍ਹ ਜਾਂਦੇ ਇੱਧਰ ਲੈ ਕੇ। ਆਹ ਲੈਣ ਦਿਓ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਵੇਖਿਓ ਫਿਰ ਦਿਓ, ਫਿਰ ਦਿਓ ਪੈਸੇ ਲੈ ਕੇ ਬਿਆਨ। ਹਾਂ, ਵੇਖੀ ਤੁਹਾਡੀ ਹਨੇਰੀ ਕਿੱਦਾਂ ਲਿਆਉਂਦੇ ਅਗਲੇ ਬਗਾਨੇ ਪੁੱਤ। ਹਨੇਰੀ ਨਾਸਾ ਧੂੰਆਂ ਤੇ ਹੁਣ ਵੀ ਦਿੱਤਾ ਵਾ, ਪਰ ਉਹ ਨਹੀਂ ਨਾ ਗੱਲ ਬਣਦੀ। ਕਿਤੇ ਆ ਕੋਈ ਆਪਣੀ ਸਰਕਾਰ ਹੋਵੇ ਤੇ ਉਹ ਐਂ ਮਿੱਥ ਕੇ ਲਵੇ। ਉਹ ਵੇਲੇ ਭਾਲੀ ਲੱਗੇ ਜਾਣਾ ਜੇ, ਥੱਕ ਗਏ ਯਾਰ ਇੰਨੀ ਦੂਰ ਆਉਂਦੇ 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 ਆਉਂਦੇ।
ਹੋਰ ਜੀ ਸੁਣਾਓ ਨਵੀਂ ਤਾਜ਼ੀ। ਮੈਂ ਕਿਹਾ ਇੱਕ ਵੀਡੀਓ ਜਿਹੀ ਬਣਾ ਕੇ ਪਾਉਂਦੇ ਆ, ਦੱਸਣਾ ਸਹੀ ਰਹਿੰਦਾ ਹੈ ਨਾ। ਆਹੋ, ਅੱਜ ਕੱਲ੍ਹ ਜ਼ਿਆਦਾ ਉਮਰ ਦੇ ਨਹੀਂ, ਜਿੱਦਾਂ ਕੋਈ ਬੁੱਢਾ ਠੇਰਾ ਉਹ ਨਹੀਂ ਗੇ। ਮਾਂ ਮੰਨ ਲਾ ਵੀ ਜਿੱਦਾਂ ਕਾਲਜਾਂ ਕੂਲਜਾਂ ਵਾਲੇ ਜਿੰਨੀ ਕੁ ਉਮਰ ਦੇ ਮੁੰਡੇ ਪੜ੍ਹਦੇ ਪੁੜ੍ਹਦੇ ਆ, ਉਹ ਹੀ ਕਹਿੰਦਾ ਅਸੀਂ ਅੱਜ ਤੱਕ ਜਿਹੜੇ ਇੱਧਰ ਰਹਿੰਦੇ ਬੰਦੇ ਬੰਦੇ ਪੁੱਛਿਆ ਕਈਆਂ ਨੂੰ ਆ, ਪਰ ਪੂਰਾ ਨਹੀਂ ਮਤਲਬ ਸਾਨੂੰ ਪਤਾ ਲੱਗਾ ਵੀ ਇਹਦਾ ਪੂਰਾ ਮਤਲਬ। ਕੋਈ ਅੱਧ ਵਿੱਚ ਦੱਸ ਦਿੰਦਾ, ਪੂਰੀ ਗੱਲ ਨਹੀਂ ਦੱਸਦਾ। ਮੈਂ ਜੀ ਪੂਰੀ ਤੁਹਾਨੂੰ ਅਸੀਂ ਦੱਸਦੇ ਹਾਂ, ਬਹਿ ਜਾਓ ਫਿਰ, ਥੋੜ੍ਹਾ ਟਾਈਮ ਲੱਗਣਾ, ਫਿਰ ਨਾ ਆਖਿਓ ਵੀ ਸਾਨੂੰ ਕੰਮ ਪੈ ਗਿਆ, ਕੀ ਪੈ ਗਿਆ। ਬਹੁ ਸਾਡੇ ਲਾਗੇ, ਫਿਰ ਅਸੀਂ ਤੁਹਾਨੂੰ ਦੱਸਦੇ ਹਾਂ ਪੂਰੀ ਗੱਲਬਾਤ, ਕੀ ਮਤਲਬ ਬਣਦਾ, ਕਿੱਦਾਂ ਇੰਦਰਾ ਗਾਂਧੀ ਤੁਰੀ, ਕਿੱਦਾਂ ਅਟੈਕ ਹੋਇਆ, ਕੀ ਹੋਇਆ ਹੈਂ, ਭਿੰਡਰਾਂ ਵਾਲੇ ਸੰਤ ਕਿੱਦਾਂ ਹੈਂ ਉੱਥੇ ਅੰਦਰ ਗਏ, ਹਥਿਆਰਬੰਦ ਸੰਘਰਸ਼ ਕੀਤਾ, ਕਿੱਦਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ, ਠੀਕ ਹੈ। ਆਹੋ, ਸਾਡੇ ਸਾਲੇ ਬਰਾੜ ਵਰਗੇ ਬਰਾੜ ਨੂੰ ਕਲੰਕ ਲਾ ਗਏ ਸਾਲੇ। ਆਹੋ, ਤੇ ਆਪ ਹੀ ਆ ਗਏ ਹੈਂ। ਪੰਜਾਬੀ ਪੰਜਾਬੀ ਨੂੰ ਮਾਰੇ ਨਹੀਂ ਮਰਦਾ ਭਾਈ, ਜਿਹਨਾਂ ਪੱਗਾਂ ਸਿਰ ਫਸਾਏ ਆ। ਮੈਂ ਕਿਹਾ ਚਲੋ, ਮੈਂ ਕਿਹਾ ਚਲੋ, ਮੈਂ ਕਿਹਾ ਚਲੋ ਇਹ ਗੱਲ ਕਰ ਲੈਂਦੇ ਹਾਂ। ਮੀਡੀਆ ਦੱਸਦਾ ਨਾ ਵੀ ਉਹ ਜੇ ਆ। ਮੈਂ ਕਿਹਾ ਤੁਸੀਂ ਤੁਸੀਂ ਚਲੋ ਮੇਰੇ ਨਾਲ, ਮਹੀਨੇ ਦਾ ਖਰਚਾ ਮੇਰਾ, ਉੱਥੇ ਸਾਰਾ ਰਹਿਣ ਸਹਿਣ, ਤੁਸੀਂ ਮੈਨੂੰ ਦਿਖਾ ਦਿਓ ਉਗਰਵਾਦੀ ਕਿੱਧਰ ਦੀ ਆਉਂਦੇ ਆ। ਐ ਉਹਦੇ ਵਿੱਚ ਤਾਰਾਂ ਲੱਗੀਆਂ, ਕੁੜੀ ਵੀ ਫੌਜ ਲੱਗੀ ਆ, ਫੇਰ ਉਗਰਵਾਦੀ ਨਿਕਲ ਆਉਂਦੇ ਆ। ਇਹਨਾਂ ਦੇ ਆਪਣੇ ਹੀ ਆ। ਹਾਂ, ਸਾਡਾ ਕੋਈ ਨਹੀਂ ਗਾ। ਆ ਗਏ ਹੁਣ ਪਹਾੜੀ ਦੇ ਲਾਗੇ। ਇਹ ਬੜੀ ਤਗੜੀ ਪਹਾੜੀ, ਬੜੀ ਚੜ੍ਹਾਈ ਪੈਂਦੀ। ਤਿਆਰੀਆਂ ਗੱਡੀਆਂ ਅੰਦਰ ਆਏ, ਇੱਥੇ ਖਾਲੀ ਕਰਨੀਆਂ ਸੀ, ਪਹੁੰਚ ਗਏ ਹਾਂ ਗੱਡੀਆਂ ਵਾਲੇ ਏਰੀਏ। ਆਹੋ, ਅਗਲੀ ਰੋਡ ਤੇ ਫੋਟੋ ਵੀ ਨਹੀਂ ਸਾਫ਼ ਹੋਣ ਡਈ। ਹੂੰ ਆ ਕੇ ਗੱਡੀ ਜਾ ਕੇ ਪੈਂਦੇ ਲੰਮੇ, ਚਾਹ ਚੂਹ ਪੀ ਰਹੇ, ਰੋਟੀ ਰਾਟੀ ਤੇ ਇੱਧਰ ਮਿਲਦੀ ਨਹੀਂ। ਇੱਧਰ ਵੜਾ ਪਾਓ, ਡੋਸਾ, ਸਾਂਭਰ, ਬਸ ਇਹੋ ਚੀਜ਼ਾਂ ਮਿਲਦੀਆਂ। ਸਵੇਰੇ ਵੜਾ ਪਾਓ ਖਾ ਕੇ ਆਏ ਹਾਂ, ਹੁਣ ਜਾ ਕੇ ਖਾ ਆਏ ਹਾਂ ਬ੍ਰੈਡ, ਆਹੋ, ਪੋਹਾ, ਛੁੱਟੀ। ਸ਼ਾਮਾਂ ਨੂੰ ਫਿਰ ਜਾ ਕੇ ਪੋਹਾ ਪੋਹਾ ਖਾਵਾਂਗੇ, ਬਸ ਛੁੱਟੀ। ਠੀਕ ਆ ਜੀ।